ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਜਰਸੀ ਦਿਖਾਉਂਗਾ। ਗੱਭਣ ਆ, ਡੇਟ ਮੁਤਾਬਕ ਕੁਝ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ, ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਇੱਕ ਦੋ ਦਿਨ ਹੀ ਲਊਗੀ, ਤਿਆਰ ਹੀ ਆ ਵੱਛੀ। ਦੁੱਧ ਬਾਈ ਜੀ ਹੋਣੇ ਕਹਿੰਦੇ ਪਹਿਲੇ ਸੂਏ ਵੱਛੀ ਨੇ 15 ਕਿਲੋ ਚਵਾਇਆ, ਐਤਕੀ ਪਲੱਸ ਚਵਾਜੂ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ, ਬੈਕ ਤੋਂ ਵੇਖ ਸਕਦੇ ਆ। ਵਾਲ ਟੈਲ ਦੋਸਤੋ ਹਵਾਨੇ ਹਜੇ ਕਾਫੀ ਪਈ ਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੂਸਰੀ ਸਾਈਡ ਤੋਂ ਥਣ ਵਿਖਾ ਦਿੰਨਾ ਆ ਦੋਸਤੋ, ਵੇਖ ਸਕਦੇ ਆ। ਸੇਮ ਹੀ ਸਾਈਜ਼ ਹੈ ਚਾਰਾਂ ਥਣਾਂ ਦਾ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਜਰਸੀ। ਵੇਟ ਵਾਲੇ ਪਾਸੋਂ ਵੀ ਦੋਸਤੋ ਫੁੱਲ ਹੈਵੀ ਵੱਡੀ ਵੇਟ ਵਾਲੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਪਹਿਲੇ ਸੂਏ 15 ਕਿਲੋ ਚਵਾਇਆ, ਐਤਕੀ ਦੋਸਤੋ ਪਲੱਸ ਚਵਾਜੂ ਬਾਈ ਜੀ ਹੋਣੇ ਕਹਿੰਦੇ। ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ। ਹਾਈਟ ਵਾਈਜ਼ ਦੋਸਤੋ ਮੀਡੀਅਮ ਹਾਈਟ ਆ, ਵੇਟ ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਤੇ ਮੁੱਲ ਬਾਈ ਜੀ ਹੋਣਾਂ ਰੱਖਿਆ ਹੋਇਆ ਵੱਛੀ ਦਾ 55,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।